ਫਿਰੋਜ਼ਪੁਰ ਤੋਂ ਦਰਦਨਾਕ ਮਾਮਲਾ ਸਾਹਮਣੇ ਹੈ, ਜਿੱਥੇ ਟਾਇਰ ਫਟਣ ਕਾਰਨ ਸਵਿਫਟ ਕਾਰ ਇੱਕ ਪੈਲੇਸ ਦੀ ਕੰਧ ਦੇ ਵਿੱਚ ਜਾ ਵੱਜੀ ਹੈ। ਇਸ ਹਾਦਸੇ ਦੇ ਵਿੱਚ ਤਿੰਨ ਨੌਜਵਾਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਤਿੰਨ ਹੋਰ ਗੰਭੀਰ ਰੂਪ ਦੇ ਨਾਲ ਜ਼ਖਮੀ ਦੱਸੇ ਜਾ ਰਹੇ ਨੇ। ਬਠਿੰਡਾ ਦੇ ਵੈਟਰਨਰੀ ਪੋਲੀਟੈਕਨੀਕਲ ਕਾਲਜ ਦੇ ਵਿਦਿਆਰਥੀ ਸਨ। ਸਪਲੀ ਦਾ ਪੇਪਰ ਦੇਣ ਦੇ ਲਈ ਫਾਰਮ ਭਰ ਕੇ ਵਾਪਸ ਆਪਣੇ ਘਰਾਂ ਨੂੰ ਪਰਤ ਰਹੇ ਸੀ ਕਿ ਅਚਾਨਕ ਹੀ ਉਹ ਸੜਕੀ ਹਾਦਸੇ ਦਾ ਸ਼ਿਕਾਰ ਹੋ ਗਏ। ਦੱਸਿਆ ਜਾ ਰਿਹਾ ਹੈ ਕਿ ਗੱਡੀ ਦਾ ਟਾਇਰ ਫਟਿਆ, ਜਿਸ ਤੋਂ ਬਾਅਦ ਅਸੰਤੁਲਿਤ ਹੋ ਕੇ ਗੱਡੀ ਪੈਲੇਸ ਦੀ ਕੰਧ ਦੇ ਨਾਲ ਜਾ ਵੱਜੀ। ਇਹ ਟੱਕਰ ਇੰਨੀ ਭਿਆਨਕ ਸੀ ਕਿ ਮੌਕੇ ਤੇ ਹੀ ਤਿੰਨ ਵਿਦਿਆਰਥੀਆਂ ਦੀ ਮੌਤ ਹੋ ਗਈ, ਜਦਕਿ ਤਿੰਨ ਹੋਰ ਗੰਭੀਰ ਰੂਪ ਦੇ ਨਾਲ ਜ਼ਖਮੀ ਨੇ, ਜਿਨ੍ਹਾਂ ਨੂੰ ਸਥਾਨਕ ਹਸਪਤਾਲ ਭਰਤੀ ਕਰਵਾ ਦਿੱਤਾ ਗਿਆ ਤੇ ਉਹ ਜ਼ੇਰੇ ਇਲਾਜ ਨੇ।
ਉਹਨਾਂ ਵਿੱਚੋਂ ਜਿਹੜਾ ਇੱਕ ਮੁੰਡਾ ਜ਼ਖਮੀ ਆ, ਉਹਦੇ ਨਾਲ ਪੁੱਛਗਿੱਛ ਕੀਤੀ ਹੈ। ਉਹਦੇ ਦੱਸਣ ਮੁਤਾਬਕ ਵੀ ਜਿਹੜੀ ਗੱਡੀ ਅਹ, ਦਾ ਟਾਇਰ ਫਟਿਆ, ਟਾਇਰ ਫਟਣ ਕਰਕੇ ਗੱਡੀ ਬੇਕਾਬੂ ਹੋ ਕੇ ਪੈਲਸ ਦੀ ਦੀਵਾਰ ਨਾਲ ਜਾ ਵੱਜੀ, ਜਿਸ ਕਰਕੇ ਤਿੰਨ ਮੁੰਡਿਆਂ ਦੀ ਮੌਤ ਹੋਈ ਆ। ਬਾਕੀ ਦੋ ਐਡਮਿਟ ਨੇ ਹਸਪੀਟਲ ਅੰਮ੍ਰਿਤਸਰ, ਇੱਕ ਇੱਥੇ ਜੀਰੇ ਦਾ।
ਤੇ ਸਰ ਇਹ ਪਤਾ ਹੈ?
ਇਹ ਪਠਾਨਕੋਟ ਅੰਮ੍ਰਿਤਸਰ ਸਾਈਡ ਦੇ, ਗੁਰਦਾਸਪੁਰ ਸਾਈਡ ਦੇ।
ਠੀਕ ਹੈ ਸਰ।